ਯੂਪੀ ਚ ਪ੍ਰਚਾਰ ਕਰਨ ਗਿਆ, ਉਹ ਸ਼ੇਰ ਤੇ ਚੜ੍ਹ ਕੇ ਆਇਆ ਤੇ ਬਾਬਾ ਬਿਧੀ ਚੰਦ ਕਹਿਣ ਲੱਗਾ, ਪੀਰਾ ਇਹ ਦਾਬੇ ਕਿਸੇ ਹੋਰ ਨੂੰ ਮਾਰੀ। ਐ ਕੀਤਾ ਤੇ ਸ਼ੇਰ ਉੱਥੇ ਖਲੋ ਗਿਆ। ਉਹ ਮੁਸਲਮਾਨ ਪੀਰ ਬਾਬੇ ਬਿਧੀ ਚੰਦ ਤੋਂ ਇੰਨਾ ਮੁਤਾਸਰ ਹੋਇਆ ਕਿ ਜਿਹਨੂੰ ਆਪਾਂ ਕਹਿੰਦੇ ਨੇ ਪੱਕਾ ਬੌਜਲ ਫਰੈਂਡ, ਪੱਕਾ ਯਾਰ ਬਣ ਗਿਆ। ਔਰ ਕਹਿਣ ਲੱਗਾ, ਬਿਧੀ ਚੰਦਾ, ਜੇ ਯਾਰੀ ਪਾਈ ਨਾ ਤੇ ਮੈਂ ਯਾਰੀ ਤਾਂ ਮੰਨਾਂਗਾ ਜੇ ਸੱਚਖੰਡ ਨਾਲ ਲੈ ਕੇ ਚੱਲੇ। ਇਹ ਇਤਿਹਾਸ ਹੈ। ਗੁਰਮੁਖੋ, ਬਾਬਾ ਬਿਧੀ ਚੰਦ ਪੰਜਾਬ ਵਿੱਚ ਆਇਆ, ਉਧਰ ਔਰ ਉਸ ਫਕੀਰ ਦਾ ਅੰਤਮ ਸਮਾਂ ਆਇਆ ਤੇ ਉਹਨੇ ਯਾਦ ਕੀਤਾ ਕਿ ਬਾਬਾ ਬਿਧੀ ਚੰਦ, ਮੈਂ ਤੈਨੂੰ ਕਿਹਾ ਸੀ ਕਿ ਆਪਣੀ ਯਾਰੀ ਤਾਂ ਸੱਚਖੰਡ ਤੱਕ ਨਾਲ ਲੈ ਕੇ ਚੱਲੇ। ਤੇ ਬਾਬਾ ਬਿਧੀ ਚੰਦ ਆਪਣੇ ਪਰਿਵਾਰ ਨੂੰ ਕਹਿਣ ਲੱਗਾ ਵੀ ਮੇਰਾ ਹੁਣ ਯਾਰੀ ਨਿਭਾਉਣ ਦਾ ਮੌਕਾ ਹੈ ਤੇ ਮੈਨੂੰ ਆਗਿਆ ਦਿਓ। ਉਹਨੂੰ ਕਹਿਣ ਲੱਗੇ, ਮਿੱਤਰਾ ਮੈਂ ਆ ਗਿਆ ਹੀ, ਮੈਂ ਜਪਜੀ ਸਾਹਿਬ ਦਾ ਪਾਠ ਕਰਦਾ, ਤੂੰ ਧਿਆਨ ਦੇ।
ਫੋਨ ਦਿਓ,
ਤੇ ਗੁਰਮੁਖ ਬਾਬੇ ਬਿਧੀ ਚੰਦ ਨੇ ਪਾਠ ਕੀਤਾ, ਉਹਨੇ ਸੁਣਿਆ ਤੇ ਦੋਵਾਂ ਨੇ ਸਰੀਰ ਛੱਡ ਦਿੱਤਾ।
ਫੋਨ ਦਿਓ ਇੱਕ ਮਿੰਟ, ਯੂਟਿਊਬ ਖੋਲ ਕੇ ਚੈੱਕ ਕਰਾਇਓ।
ਇਹ ਟੌਪਿਕ ਨਹੀਂ, ਇਸ ਟੌਪਿਕ ਵਿੱਚੋਂ ਗੱਲ ਆ ਗਈ।
ਕਿਹੜਾ ਵਾ?
ਹਾਂ, ਲਾਈਵ ਚੈੱਕ ਕਰਿਓ ਭਲਾ ਕਿਹੜੇ ਤਰ੍ਹਾਂ ਫੋਨ ਦਿਆ।
ਮੇਰੇ ਕਹਿਣ ਤੋਂ ਭਾਵ ਆਸਾ ਦੀ ਵਾਰ ਵਿੱਚ ਆਉਂਦਾ, ਪੈਰ ਚੇਲੇ
ਇਹ ਵਾਲਾ ਲਾਈਵ ਆ।
P J S brother mobile
ਨੱਚਣ ਗੁਰ ਪੈਰ ਹਿਲਾਏ ਫੇਰਨ ਸਿਰ, ਉੱਡ ਉੱਡ ਰਾਵਾ ਝਾਕੇ ਪਾਏ, ਵੇਖੇ ਲੋਕ ਹੱਸੇ ਕਰ ਜਾਏ, ਰੋਟੀਆਂ ਕਾਰ ਪੂਰੇ ਤਾਰ, ਛੁਰੀ ਵਗਾਏ ਤਿੰਨ ਦਾ ਤਾਰ।
ਖੋਲੋ ਪੇਜ। ਹੂੰ ਲਾਈਵ ਸ਼ੋ ਨਹੀਂ ਹੁੰਦਿਆ ਉੱਥੇ, ਲਾਈਵ ਹੋਣਾ ਸ਼ੋ ਨਾ। ਦਿਓ ਫੋਨ।
ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਆਸੀ ਵਾਰ ਦਾ ਪਾਠ ਸੰਪੂਰਨ ਹੋਣ ਤੋਂ ਬਾਅਦ ਉੱਥੇ ਉੱਤੇ ਮੈਨੂੰ ਆਮ ਕਰਕੇ, ਕਿਉਂਕਿ ਮੈਨੂੰ ਚਾਲੀ ਸਾਲ ਤੋਂ ਵੱਧ ਸਮਾਂ ਹੋ ਗਿਆ ਮੰਜੀ ਸਾਹਿਬ ਕਥਾ ਕਰਦੇ ਆ, ਆਮ ਮੈਨੂੰ ਭੈਣ ਭਰਾ ਸਵਾਲ ਕਰਦੇ ਨੇ, ਗਿਆਨੀ ਤੁਸੀਂ ਕਹਿੰਦੇ ਬਾਣੀ ਪੜ੍ਹਿਆ ਕਰੋ, ਪਾਠ ਕਰਾਓ, ਤੁਹਾਡੀ ਜਿਹੜੀ ਕਲਪਨਾ ਉਹ ਪਰੇਸ਼ਾਨੀ ਦੂਰ ਹੋ ਜਾਏਗੀ।
ਇੱਧਰ ਘੁਮਾਇਓ ਫੋਨ, ਇੱਧਰ ਘੁਮਾਇਓ।
ਤੇ ਅਸੀਂ ਤੁਹਾਡੀ ਗੱਲ ਮੰਨ ਕੇ ਪਾਠ ਵੀ ਕਰਾਇਆ ਤੇ ਗੱਲ ਹੀ ਬਣੀ। ਇਹ ਸਾਨੂੰ ਤੁਸੀਂ ਆਮ ਲਾਂਭਾ ਦੇ ਦਿਓ।
ਆ ਕੀ ਆ ਰਿਹਾ? ਆਪਰੇਸ਼ਨ ਆਪਰੇਸ਼ਨ ਲੌਕਡ
ਸਿੱਧਾ ਹੀ ਰਹਿਣਾ
ਤੁਸੀਂ ਯਕੀਨ ਨਹੀਂ ਕਰੋਗੇ,
ਹੈ।
ਆ, ਲੌਕ ਆਉਂਦਾ ਕੀ ਆ?
ਮੇਰੀ ਅਠੱਤਰ ਸਾਲ ਉਮਰ ਹੈ,
ਆਹ ਸਿੱਧਾ ਹੀ ਰਹਿਣਾ ਇਹਨੇ, ਸਿੱਧਾ ਰੱਖ ਦੋ।
ਅੱਛਾ,
ਮੈਨੂੰ ਕਦੇ ਪੱਤੀ ਵਾਲ ਨਹੀਂ ਲੱਗੀ। ਬੜੀਆਂ ਹਵਾਵਾਂ ਚੱਲੀਆਂ, ਕਾਰਨ ਸਾਡਾ ਗੁਰਬਾਣੀ ਤੇ ਪੂਰਨ ਵਿਸ਼ਵਾਸ ਨਹੀਂ।
ਹੋ ਗਿਆ ਬਟ
ਪੜ੍ਹਦੇ ਤਾਤੀ ਵਾਉ ਲਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ
ਸ਼ੇਅਰ ਕਰ ਦੋ ਫਿਰ।
ਸ਼ੇਅਰ ਕਰੋ ਇੱਥੋਂ ਨਾ
ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ।
ਓਏ ਹੋਏ, ਸਹੀ ਆ।
ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਉਹ ਇਹ ਹੈ,
ਕੋਈ ਨਹੀਂ, ਉੱਥੋਂ ਮੈਂ ਕਰ ਦਿੰਦਾ।
ਪਾਠ ਆਰੰਭ ਪਾਠ ਕਰ ਦਿੰਦਾ ਤੇ ਅਸੀਂ ਕਹਿੰਦੇ ਪੰਜਾਂ ਮਿੰਟਾਂ 'ਚ ਸਾਡੇ ਤੇ ਭਾਰ ਪੈ ਜਾਂਦਾ ਤੇ ਗੁਰਮੁਖ ਲਓ ਕੀ। ਮੈਂ ਇੱਕ ਆਮ ਬੰਦਾ ਆਇਆ ਤੇ ਮੈਨੂੰ ਸਿੰਘਾਂ ਨੇ ਫਤਿਹ ਬੁਲਾਈ, ਲੈ ਕੇ ਆਏ ਨੇ।
ਕਰ। WhatsApp ਤੇ ਆ ਗਿਆ, WhatsApp ਖੋਲੋ।
ਇਹ ਦੀਨ ਦੁਨੀਆ ਦਾ ਮਾਲਕ ਤੁਹਾਡੇ ਘਰ ਆਉਂਦਾ ਤੇ ਤੁਸੀਂ ਪਰਵਾਹ ਨਹੀਂ ਕਰਦੇ, ਇਹਦੇ ਕੋਲ ਲਓਗੇ ਕੀ?
ਸਟੇਟਸ ਲੱਗ ਗਿਆ ਮੇਰਾ ਜੀ।
ਮੈਂ ਖੁੱਲ੍ਹਾ ਚੈਲੰਜ ਕਰਦਾ ਹਰ ਥਾਂ ਤੇ, ਆਪ ਦੇਗ ਬਣਾਈਏ, ਉਹਦਾ ਕਹਿੰਦਾ ਗਿਆਨੀ ਜੀ ਦੇਗ ਠੰਡੀ ਹੋ ਜਾਂਦੀ ਹੈ, ਤਾਂ ਕਰ ਕਿ ਪੋਲੀਟੀਕਲ ਸਾਇੰਸ ਕਿਸੇ ਹੋਰ ਨਾ ਬੋਲੀ। ਇਹ ਪੋਲੀਟੀਕਲ ਸਾਇੰਸ ਇਹ ਤਾਂ ਰਾਜਨੀਤੀ ਹੋ ਗਈ। ਮੈਂ ਕਿਹਾ ਦੇਗ ਠੰਡੀ ਹੋਵੇਗੀ ਫੇਰ ਅਰਦਾਸ ਕਰਾਂਗੇ। ਯਾਦ ਰੱਖੋ, ਤੁਸੀਂ ਕਹੋਗੇ ਫਿਰ ਸਵਾਲ, ਗਿਆਨੀ ਜੀ ਗੁਰੂ ਕਿਹੜੀ ਜ਼ਬਾਨ ਨਾਲ ਬੁਲਾਉਂਦਾ ਹੈ? ਤੇ ਕੱਲ੍ਹ ਨੂੰ ਤੁਸੀਂ ਸਵਾਲ ਕਰੋ ਵੀ ਗੁਰੂ ਦੇ ਕੰਨ ਵਿਖਾ, ਗੁਰੂ ਦੀ ਅੱਖਾਂ ਵਿਖਾ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਗੁਰੂ ਦੇਹ ਨਹੀਂ, ਗੁਰੂ ਇੱਕ ਜੋਤ ਦਾ ਨਾਂ ਹੈ, ਗੁਰੂ ਇੱਕ ਸ਼ਕਤੀ ਦਾ ਨਾਂ ਹੈ। ਤੇ ਆਪਾਂ ਗੁਰੂ ਤੇ ਨਿਹਚਾ ਕਰੀਏ ਤੇ ਆਪਾਂ ਉਸ ਗੁਰੂ ਨੂੰ ਚੇਤੇ ਕਰਨਾ ਹੈ। ਗੁਰਮੁਖੋ, ਛੇਵੇਂ ਪਾਤਸ਼ਾਹ ਆਸਾ ਦੀ ਵਾਰ ਦੇ ਭੋਗ ਤੋਂ ਉਪਰੰਤ ਗੁਰੂ ਕੇ ਮਹਿਲਾਂ ਵਿੱਚ ਗਏ ਤੇ ਜਿੱਥੇ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਸੀ ਨਾ, ਜਾ ਕੇ ਇਉਂ ਕੀਤਾ ਕਿ ਸ਼ੰਕਾ ਮਨੁੱਖੀ ਸੁਭਾਅ ਦੀ ਕਮਜ਼ੋਰੀ ਹੈ। ਬਾਬਾ ਬਿਧੀ ਚੰਦ ਕਹਿਣ ਲੱਗੇ, ਪਾਤਸ਼ਾਹ ਮੈਂ ਤੁਹਾਡੀ ਗੱਲ ਨਹੀਂ ਸਮਝਿਆ, ਤੁਹਾਡੇ ਤਾਂ ਅੱਗੇ ਚਾਰ ਸਾਹਿਬਜ਼ਾਦੇ ਨੇ। ਕਹਿਣ ਲੱਗੇ, ਬਿਧੀ ਚੰਦਾ, ਇਹਨੇ ਸੰਸਾਰ ਭਾਰ ਚੁੱਕਣਾ ਹੀ। ਇਹ ਉਦਣ ਦੀ ਗੱਲ ਹੈ ਜਿੱਦਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਤੇ ਕਹਿੰਦੇ, ਬਿਧੀ ਚੰਦਾ, ਇਹਨੇ ਸੰਸਾਰ ਦਾ ਭਾਰ ਚੁੱਕਣਾ ਹੀ, ਤੇ ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹਨਾਂ ਦਾ ਅਦਬ ਕਰਨਾ ਹੀ ਬਣਦਾ ਹੈ। ਤੁਹਾਡੇ ਚੋਂ ਕੋਈ ਕਹਿ ਸਕਦਾ ਕਿ ਗਿਆਨੀ ਜੀ ਇਹ ਲਿਖਿਆ ਕਿਹੜੇ ਗ੍ਰੰਥ ਵਿੱਚ ਹੈ? ਤੇ ਗ੍ਰੰਥ ਦਾ ਨਾਮ ਜੇ ਸਾਵਲੀ ਨਾਮਾ, ਕੇਸਰ ਸਿੰਘ ਛਿੱਬੜ ਦੀ ਕਿਤਾਬ ਦੇ ਵਿੱਚ ਇਹ ਲਫ਼ਜ਼ ਲਿਖੇ ਹੋਏ ਨੇ। ਸਮਾਂ ਆਪਣੀ ਚਾਲ ਚੱਲਿਆ, ਬਾਬੇ ਗੁਰਦਿੱਤੇ ਦੀ ਜੰਜ ਅੰਮ੍ਰਿਤਸਰ ਸਾਹਿਬ ਤੋਂ ਚੱਲੀ ਤੇ ਅੱਗੇ ਇਹ ਰਿਵਾਜ ਹੁੰਦਾ ਸੀ, ਵਿਆਹ ਦੇ ਮੌਕੇ ਤੇ ਲੋਕੀ ਵਿਆਹ ਵਾਲੇ ਕਾਕੇ ਦੇ ਉੱਪਰ ਮਾਇਆ ਦੀ ਸੋਧ ਕਰਦੇ ਸਨ। ਜਦੋਂ ਬੀਬੀ ਧੀ ਦੀ ਡੋਲੀ ਤੁਰਦੀ ਸੀ ਉਦੋਂ ਮਾਇਆ ਦੀ ਸੋਧ ਕਰਦੇ ਸਨ। ਔਰ ਉਸ ਨਿਯਮ ਦੇ ਮੁਤਾਬਕ ਗਰੀਬਾਂ ਦੇ ਬੱਚੇ ਆਏ, ਉਹਨਾਂ 'ਚ ਇੱਕ ਬੱਚਾ ਬਿਲਕੁਲ ਨੰਗਾ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮੇਰੇ ਮਾਲਕ ਨੇ ਚਾਰ ਸਾਲ ਦੀ ਉਮਰ ਦੇ ਵਿੱਚ ਆਪਣਾ ਚੋਲਾ ਲਾਹ ਕੇ ਤੇ ਉਸ ਗਰੀਬਾਂ ਦੇ ਬੱਚੇ ਨੂੰ ਪਵਾ ਦਿੱਤਾ। ਇਹ ਗੱਲ ਬੜੀ ਅਜੀਬ ਗਰੀਬ ਹੈ। ਉਹ ਚੋਲਾ ਗਰੀਬਾਂ ਦੇ ਬੱਚੇ ਨੂੰ ਪਾ ਕੇ ਵਾਪਸ ਆਏ ਨਾ ਤੇ ਮਾਤਾ ਨਾਨਕੀ ਜੀ ਕਹਿਣ ਲੱਗੇ, ਪੁੱਤ, ਤੇਰੇ ਵੀਰ ਦੀ ਜੰਜ ਪਹਿਲੇ ਸ਼ਹਿਰੋਂ ਬਾਹਰ ਦੀ ਹੋਈ ਤੇ ਤੂੰ ਚੋਲਾ ਲਾਹ ਕੇ ਦੇ ਆਇਆ। ਗੁਰਦੇਵ ਕਹਿੰਦੀ, ਮਾਂ, ਉਹਨੂੰ ਗਰੀਬ ਨੂੰ ਕਿਸੇ ਨੇ ਚੋਲਾ ਨਹੀਂ ਸੀ ਦੇਣਾ ਤੇ ਮੈਨੂੰ ਤਾਂ ਤੂੰ ਦਸ ਲੈ ਕੇ ਦੇ ਦੇਗੀ। ਇਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਨੇ those who rule the cradle rule the world। ਜਿਨ੍ਹਾਂ ਨੇ ਅੱਗੇ ਕੁਝ ਕਰਨਾ ਉਹ ਬਚਪਨ ਵਿੱਚ ਦੁਨੀਆ ਦੇ ਨਾਲ ਅਲੱਗਾ ਹੁੰਦੇ ਨੇ।
Cradle, those who rule the cradle, cradle ਕਹਿੰਦੇ ਭੰਗੂੜੇ ਨੂੰ। ਜਿਨ੍ਹਾਂ ਨੇ ਦੁਨੀਆ ਤੇ ਰਾਜ ਕਰਨਾ, ਉਹ ਭੰਗੂੜਿਆਂ ਤੇ ਰਾਜ ਕਰਦੇ ਨੇ। ਉਹਨਾਂ ਦੇ ਬਚਪਨ ਤੋਂ ਪਤਾ ਚੱਲਦਾ ਕਿ ਇਹਨੇ ਕੁਝ ਕੀ ਬਣਨਾ ਹੈ। ਚਾਰ ਸਾਲ ਦੀ ਉਮਰ ਵਿੱਚ ਆਪਣਾ ਚੋਲਾ ਲਾਹ ਕੇ ਗਰੀਬ ਨੂੰ ਪਰਦਾ ਢਕਣਾ, ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਹਿਲੇ ਸਿੰਬਲ ਸਨ, ਨਿਸ਼ਾਨੀਆਂ ਸਨ। ਅੱਗੇ ਬੱਚੇ ਖੇਡਦੇ ਨੇ ਨਾਲ, ਇੱਕ ਮਾਤਾ ਜੀ ਆਏ ਤੇ ਕਹਿਣ ਲੱਗੇ, ਬਾਬਾ ਜੀ, ਇਹ ਤੁਹਾਡਾ ਦੋਸਤ ਹੈ, ਇਹ ਗੁੜ ਬੜਾ ਖਾਂਦਾ ਤੇ ਇਹਨੂੰ ਫੋੜੇ ਨੇ, ਇਹਨੂੰ ਥੋੜਾ ਜਿਹਾ ਸਮਝਾ ਦਿਓ ਕਿ ਇਹ ਗੁੜ ਨਾ ਖਾਵੇ ਤੇ ਠੀਕ ਹੋ ਜਾਏ। ਕਹਿੰਦੇ ਮਾਤਾ ਜੀ ਕਹਿ ਦਿਆਂਗੇ। ਕੁਝ ਦਿਨਾਂ ਤੋਂ ਬਾਅਦ ਉਹ ਮਾਤਾ ਜੀ ਫੇਰ ਆਏ ਤੇ ਕਹਿੰਦੇ, ਬਾਬਾ ਜੀ, ਮੈਂ ਤੁਹਾਨੂੰ ਨਿੱਕੀ ਜਿਹੀ ਬੇਨਤੀ ਕੀਤੀ ਸੀ ਕਿ ਇਹ ਤੁਹਾਡਾ ਸਾਥੀ ਹੈ, ਤੁਹਾਡਾ ਦੋਸਤ ਹੈ, ਤੁਹਾਡੀ ਗੱਲ ਮੰਨਦਾ ਹੈ, ਤੇ ਇਹਨੂੰ ਫੋੜੇ ਬੜੇ, ਇਹਨੂੰ ਕਹਿ ਦੇ ਕਿ ਗੁੜ ਨਾ ਖਾਇਆ ਕਰੇ। ਕਹਿੰਦੇ ਪੁੱਤਰਾ ਗੁੜ ਨਾ ਖਾਇਆ ਕਰ। ਕਹਿੰਦੇ ਮਾਤਾ ਕਹਿਣ ਲੱਗੀ, ਬਾਬਾ ਜੀ ਗੱਲ ਤਾਂ ਇੰਨੀ ਸੀ। ਕਹਿਣ ਲੱਗੇ, ਮਾਤਾ ਜੀ, ਉਦੋਂ ਦਾ ਮੈਂ ਨਹੀਂ ਜੇ ਖਾਧਾ ਤੇ ਮੈਨੂੰ ਕਹਿਣ ਦਾ ਹੱਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਾਂਗਾ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ, ਪਹਿਲਾਂ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ। ਪਹਿਲਾਂ ਆਪਣੇ ਆਪ ਨੂੰ ਸਮਝਾਵੇ ਤੇ ਲੋਕਾਂ ਨੂੰ ਲੈਕਚਰ ਬਾਅਦ ਵਿੱਚ ਦੇਵੇ। ਆ ਤੁਸੀਂ ਆਪਣੇ ਪ੍ਰਚਾਰਕ ਵੇਖਦੇ ਨਾ, ਬਾਹਾਂ ਲਾ ਲਾ ਸਟੇਜਾਂ ਤੇ ਬੜੀ ਗੱਲ ਕਰਦੇ ਨੇ ਤੇ ਬਾਹਰ ਪੱਲੇ ਕੱਖ ਵੀ ਨਹੀਂ। ਮੈਂ ਨਾਂ ਨਹੀਂ ਲੈਣਾ, ਪਰ ਮੈਨੂੰ ਸਾਹਮਣੇ ਗੱਲ ਚੇਤੇ ਆ ਗਈ ਸੀ। ਬੜੌਦੇ ਤੋਂ ਮੈਂ ਕਥਾ ਕਰਨ ਗਿਆ ਤੇ ਮੇਰੇ ਨਾਲ ਕੋਈ ਕਮਿਸ਼ਨ ਬੜੇ ਚੋਟੀ ਦੇ ਤੇ ਮਥੁਰਾ ਲੰਘੇ ਨਾ, ਉਹਨੂੰ ਚੇਤਾ ਭੁੱਲ ਗਿਆ ਵੀ ਮੇਰੇ ਨਾਲ ਭਾਈ ਜਸਵੰਤ ਸਿੰਘ ਤੇ ਨਾਲ ਦਾ ਨੂੰ ਕਹਿਣ ਲੱਗਾ, ਮਥੁਰਾ ਦੀ ਸ਼ਰਾਬ ਬੜੀ ਵਧੀਆ, ਮੇਰੀ ਘੱਟ ਬੀਪੀ ਜੇ। ਤੇ ਮੁੜ ਕੇ ਉਹ ਮੈਨੂੰ ਵੇਖ ਲਿਆ ਤੇ ਉੱਠ ਕੇ ਉਹਨੇ ਇੱਕਦਮ ਗੇਰ ਬਦਲਿਆ, ਕਹਿਣ ਲੱਗਾ ਮੈਂ ਉਦੋਂ ਦੀ ਗੱਲ ਕਰਦਾ ਜਦੋਂ ਅਸੀਂ ਪੀਂਦੇ ਹੁੰਦੇ ਸਾਂ। ਜਿਹੜਾ ਕਥਾਵਾਚਕ, ਜਿਹੜਾ ਗਿਆਨੀ ਆਪ ਪੈਗ ਲਾ ਕਥਾ ਕਰਦਾ ਹੈ, ਉਹ ਦੂਜਿਆਂ ਨੂੰ ਸ਼ਰਾਬ ਕਿਵੇਂ ਛਡਾਵੇਗਾ? ਮੈਂ ਤੁਹਾਡੇ ਕੋਲ ਖੈਰ ਮੰਗਾਂਗਾ। ਤੁਸੀਂ ਕਹਿੰਦੇ ਪ੍ਰਚਾਰ ਨਹੀਂ, ਪ੍ਰਚਾਰ ਹੈ, ਲੇਕਿਨ ਤੁਸੀਂ ਗੁਰੂ ਅੱਗੇ ਅਰਦਾਸ ਕਰੋ ਕਿ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਜੀਵਨ ਪ੍ਰੈਕਟੀਕਲੀ ਹੋਵੇ। ਪਹਿਲਾਂ ਬੋਧੇ ਆਪਣਾ, ਪਾਛੇ ਅਵਰ ਰਿਝਾਵੇ। ਦੂਜਿਆਂ ਨੂੰ ਗੱਲ ਤਾਂ ਕਹਿ, ਪਹਿਲਾਂ ਤੇਰੇ ਆਪਣੇ ਪੱਲੇ ਕੋਈ ਪਵੇ। ਔਰ ਉਹ ਬੱਚਾ ਠੀਕ ਹੋ ਗਿਆ। ਸਮਾਂ ਆਪਣੀ ਚਾਲ ਚੱਲਿਆ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਆਪਣੇ ਪੋਤਰੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਨੂੰ ਦੇ ਦਿੱਤੀ। ਤੇ ਮਾਵਾਂ ਨੂੰ ਪੁੱਤ ਬੜੇ ਪਿਆਰੇ ਹੁੰਦੇ ਨੇ। ਜਿਹੜਾ ਮਾਂ ਹੈ ਨਾ, ਤੁਸੀਂ ਅਧਿਆਤਮਿਕ ਗ੍ਰੰਥਾਂ ਨੂੰ ਪੜ੍ਹੋ, ਜੇ ਮੈਂ ਇਹ ਲੈਕਚਰ ਕਰਾਂ, ਮਾਂ ਦਾ ਤੇ ਰਾਤ ਸਾਰੀ ਨਿਕਲ ਸਕਦੀ ਹੈ। ਮਾਂ ਦਾ ਬੰਦੇ ਤੇ ਸਭ ਤੋਂ ਵੱਧ ਅਸਰ ਹੈ, ਭਾਵੇਂ ਮਾਂ ਸਾਡੀ ਕਿਸੇ ਤਰ੍ਹਾਂ ਦੀ ਹੋਵੇ। ਧੰਨ ਗੁਰੂ ਰਾਮਦਾਸ ਨੇ ਜੈਤਸਰੀ ਰਾਗ ਵਿੱਚ ਸ਼ਬਦ ਲਿਖਿਆ ਹੈ, ਜਿਨ ਹਰ ਹਿਰਦੇ ਨਾਮ ਨਾ ਵਸਿਓ ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇ ਉਹ ਖਬ ਖਬ ਮੋਏ ਕਰਾਂਝਾ। ਜਿਨ੍ਹਾਂ ਬੰਦਿਆਂ ਦੇ ਮਨ 'ਚ ਰੱਬ ਦਾ ਨਾਂ ਨਹੀਂ, ਮੈਂ ਕਹਾਂਗਾ ਉਹ ਮਾਂ ਬਾਂਝ ਰਹਿ ਜਾਏ। ਉਹਨੇ ਆਪਣੀ ਸੁੰਦਰਤਾ ਘੋਲ ਘੋਲ ਕੇ ਦੁੱਧ ਨਹੀਂ ਆਪਣੇ ਬੱਚੇ ਨੂੰ ਕਿਉਂ ਪਿਆਈ। ਬਾਬੇ ਧਰੂ ਦਾ ਜੀਵਨ ਪੜ੍ਹਦੇ ਹਾਂ ਤੇ ਧਰੂ ਉਹਦੀ ਮਾਂ ਨੇ ਪ੍ਰੇਰਨਾ ਦਿੱਤੀ, ਪੁੱਤਰ ਹਾਂ ਮੈਂ ਸੁਆਣੀ, ਪਰ ਮੇਰੀ ਕਮਜ਼ੋਰੀ ਇਹ ਹੈ ਕਿ ਮੈਂ ਰੱਬ ਦਾ ਨਾਂ ਨਹੀਂ ਲਿਆ ਤੇ ਰੱਬ ਦਾ ਨਾਂ ਨਾ ਲੈਣ ਕਰਕੇ ਤੇਰੀ ਬੇਅਦਬੀ ਹੋਈ ਹੈ। ਭਾਵ ਉਹਨੇ ਆਪਣੀ ਆਪ ਨੂੰ ਸਵੀਕਾਰ ਕੀਤਾ ਤੇ ਖੁਦ ਦਾ ਜੀਵਨ ਬਦਲਿਆ। ਤੁਸੀਂ ਤਰਨ ਤਾਰਨ ਦੇ ਲਾਗੇ ਹੋ। ਗੁਰੂ ਅਰਜਨ ਦੇਵ ਤੋਂ ਦੁਨੀਆ ਵਿੱਚ ਕੋਈ ਵੱਡੀ ਹਸਤੀ ਨਹੀਂ। ਕਿਵੇਂ? ਅਸੀਂ ਗ੍ਰੰਥਾਂ ਦਾ ਮੁਤਾਲਿਆ ਕਰਦੇ ਹਾਂ ਤੇ ਮੁਹੰਮਦ ਸਾਹਿਬ ਨੇ ਆਪਣੇ ਆਪ ਨੂੰ ਖੁਦਾ ਦਾ ਪੈਗੰਬਰ ਕਿਹਾ, ਈਸਾ ਜੀ ਨੇ ਆਪਣੇ ਆਪ ਨੂੰ ਖੁਦਾ ਦਾ ਪੁੱਤਰ ਆਖਿਆ, ਸ਼੍ਰੀ ਰਾਮਚੰਦਰ ਮਹਾਰਾਜ ਚੌਦਾਂ ਕਲਾ ਅਵਤਾਰ ਨੇ, ਕ੍ਰਿਸ਼ਨ ਮਹਾਰਾਜ ਸੋਲਾਂ ਕਲਾ ਅਵਤਾਰ ਨੇ, ਸ੍ਰੀ ਪਰਸੁਰਾਮ ਜੀ ਚਾਰ ਕਲਾ ਅਵਤਾਰ ਨੇ। ਲੇਕਿਨ ਗੁਰੂ ਨਾਨਕ ਅਨੰਤ ਕਲਾ ਦਾ ਅਵਤਾਰ ਹੈ ਔਰ ਉਸ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਗੁਰੂ ਅਰਜਨ ਦੇਵ, ਜਿਹਨੂੰ ਆਪਾਂ ਪੜ੍ਹਦੇ ਹਾਂ ਗੁਰੂ ਅਰਜਨ ਕਰਤਾ ਘਰ। ਇਹਦਾ ਅਰਥ ਹੈ ਕਿ ਗੁਰੂ ਅਰਜਨ ਦੇਵ ਰੱਬ ਹੈ, ਰੱਬ ਵਰਗਾ ਨਹੀਂ, ਗੁਰੂ ਅਰਜਨ ਦੇਵ ਖੁਦ ਰੱਬ ਹੈ। ਇਹਦਾ ਅਰਥ ਇਹ ਹੈ ਗੁਰੂ ਅਰਜਨ ਦੇਵ ਖੁਦ ਰੱਬ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਤੇ ਪੁੱਛਿਆ ਮਹਾਰਾਜ, ਇਹ ਤੁਹਾਨੂੰ ਲੋਕੀ ਰੱਬ ਕਹਿੰਦੇ ਨੇ, ਇਹਦਾ ਕਾਰਨ? ਤੇ ਗੁਰੂ ਅਰਜਨ ਦੇਵ ਕਹਿੰਦੇ ਮੇਰੀ ਮਾਂ ਭਾਨੀ ਦੀ ਮਿਹਰਬਾਨੀ। ਗੁਰਬਾਣੀ ਚੋਂ ਪੜ੍ਹਨਾ ਆਸਾ ਮਹੱਲਾ ਪੰਜਵਾਂ, ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅਗਲਾ ਜ਼ਮਾਨਾ ਹੁੰਦਾ ਸੀ, ਅਸੀਂ ਦਾਦੀਆਂ ਮਾਵਾਂ ਦੇ ਪੈਰੀਂ ਹੱਥ ਲਾਉਣਾ, ਉਹਨਾਂ ਅਸੀਸ ਦੇਣੀ ਕਿ ਮੇਰਾ ਪੁੱਤ ਜਵਾਨੀਆਂ ਮਾਣੇ, ਪੁੱਤ ਅਸੀਸਾਂ ਦੇਣੀਆਂ। ਹੁਣ ਸਾਡੇ ਕੋਲ ਇੱਕੋ ਹੀ ਗੱਲ ਰਹਿ ਗਈ ਹੈ, ਬਾਏ ਬਾਏ ਤੇ ਹਾਏ ਹਾਏ। ਨਵਾਂ ਕੰਮ ਜੀ। ਬੀਬੀ ਭਰਾ ਆਉਂਦਾ ਨਾ ਕੈਨੇਡਾ ਚੋਂ ਤੇ ਕਹਿੰਦੀ ਨੇ ਜਾ ਕੇ ਮਾਮੇ ਨੂੰ ਤੋਰਿਆ, ਤੇ ਮਾਮਾ ਕਹਿੰਦਾ ਟਾਏ ਟਾਏ, ਤੇ ਭਾਣਜੇ ਕਹਿੰਦੇ ਨੇ ਆਏ ਆਏ। ਅੱਗੇ ਗਿਆਨੀ ਦਾ ਅਰਥ ਕੀ? ਮੈਂ ਕਿਹਾ ਇਹਦਾ ਅਰਥ ਹੈ ਪਾਪੀ ਕਰਮ ਕਮਾਉਂਦੇ ਕਰਦੇ ਆਏ ਆਏ।
ਇਹ ਕਿੱਥੇ ਲਿਖਿਆ ਵੀ ਹਾਏ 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 ਤਾਂ ਕਿ ਮਰ ਜਾਏ ਕੋਈ? ਇਹ ਨਵਾਂ ਫੈਸ਼ਨ ਆ ਗਿਆ ਵੀ ਹਾਏ ਹਾਏ ਜੱਟਾ ਹੈ। ਅਸੀਂ ਗੁਰੂ ਕੇ ਸਿੱਖ, ਗੁਰੂ ਕਾ ਸਿੱਖ ਸਿੱਖ ਨੂੰ ਮਿਲੇ, ਆਗੇ ਆਪ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੁਹਾਡੀ ਜ਼ਬਾਨ ਪਵਿੱਤਰ ਹੋਵੇ, ਤੁਹਾਡੇ ਕੰਨ ਪਵਿੱਤਰ ਹੋਣ। ਮੈਂ ਆਪਣੇ ਘਰ ਵਿੱਚ ਵੇਖਿਆ, ਮੈਂ ਆਪਣੀ ਦਾਦੀ ਦੇ, ਅਸੀਂ ਸਾਡੇ ਪਿਓ ਦਾਦੇ ਵੱਲੋਂ ਬਾਤ ਸੀ ਕਿ ਅਸੀਂ ਆਪਣੀ ਦਾਦੀ ਦੇ ਪੈਰੀਂ ਹੱਥ ਲਾਉਂਦੇ ਸਾਂ। ਉਹਨੇ ਕੱਪੜਾ ਪਾਉਣਾ ਨਾ ਕੋਈ ਪਜਾਮਾ ਝੱਗਾ, ਤੇ ਉਹਨੇ ਕਹਿਣਾ ਮੇਰਾ ਪੁੱਤ ਪਾੜੇ ਤੇ ਨਵਾਂ ਆਵੇ। ਤੇ ਜਦੋਂ ਮੁੜ ਕੇ ਮੈਂ ਕਥਾ ਬਾਤ ਲੱਗ ਗਿਆ ਤੇ ਮੇਰੇ ਨਾਲ ਦਾਦੀ ਮੇਰੀ ਆ ਗਈ, ਇੱਕ ਸੌ ਤੇਰਾਂ ਸਾਲ ਦੇ ਹੋ ਗਏ ਗਏ। ਤੇ ਮੈਂ ਕਿਹਾ ਮਾਂ ਦੀ ਗੱਲ ਪੁੱਛਾਂ, ਪੁੱਤ ਪੁੱਛ। ਮੈਂ ਕਿਹਾ ਵੀ ਨਵਾਂ ਸਾਨੂੰ ਕਮੀਜ਼ ਮਿਲਦੀ ਸੀ, ਤੇਰੇ ਪੈਰਾਂ ਨੂੰ ਲਾਉਂਦੇ ਸਾਂ, ਤੇ ਤੂੰ ਕੀ ਨਹੀਂ ਇਹ ਮੇਰਾ ਪੁੱਤ ਬਣ ਕੇ ਚੰਗੀ ਗੱਲ ਕਰਦੀ, ਤੂੰ ਕੱਪੜਾ ਪੜਾਈ ਜਾਂਦੀ। ਸਾਡੇ ਕੋਲ ਕੇਵਲ ਡਿਗਰੀਆਂ ਨੇ, ਅਸੀਂ ਆਪਣੇ ਬਜ਼ੁਰਗਾਂ ਦੀ ਜੁੱਤੀ ਵਰਗੇ ਵੀ ਨਹੀਂ। ਮੈਨੂੰ ਕਹਿੰਦੀ ਪੁੱਤ ਕਦੇ ਕਿਸੇ ਨੂੰ ਖੱਫਣ ਪਾੜਿਆ? ਤੇ ਚੁੱਪ। ਕਹਿੰਦੀ ਇਹਦਾ ਭਾਵ ਹੈ ਕਿ ਮੇਰਾ ਪੁੱਤ ਕੱਪੜਾ ਤਾਂ ਪਾੜੇਗਾ ਜੇ ਜਿਉਂ ਜੀਵੇਗਾ, ਤੇ ਖੱਫਣ ਮੁਰਦੇ ਨੇ ਕਦੇ ਖੱਫਣ ਪਾੜਿਆ। ਤੁਸੀਂ ਯਕੀਨ ਕਰਿਆ ਜੇ, ਮੈਂ ਆਪਣੀ ਦਾਦੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਆਖਿਆ, ਮਾਤਾ ਮੈਂ ਤਾਂ ਨਿਰਾ ਗਿਆਨੀ ਗਿਆਨੀ, ਪਰ ਮੈਨੂੰ ਅੱਜ ਤੇਰੇ ਤੋਂ ਗਿਆਨ ਮਿਲਿਆ। ਉਹਨਾਂ ਬਜ਼ੁਰਗਾਂ ਦੀ ਇਹ ਸੀਸਾਂ ਬਰਕਤ ਹੁੰਦੀ ਸੀ। ਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਮੇਰੀ ਮਾਂ ਭਾਨੀ ਨੇ ਮੈਨੂੰ ਕਿਹਾ, ਪੂਤਾ ਮਾਤਾ ਕੀ ਅਸੀਸ ਨਿਮਕ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮਾਂ ਭਾਨੀ ਦੀ ਅਸੀਸ ਦਾ ਸਦਕਾ ਉਹਦਾ ਲਾਡਲਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦਾ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਮਾਂ ਦੀ ਅਸੀਸ ਦੀ ਤਾਕਤ ਹੈ। ਇਹ ਸੁਭਾਅ ਵਿੱਚੋਂ ਗੱਲ ਆ ਗਈ, ਚੌਕ ਨਹੀਂ। ਜਦੋਂ ਸਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਤੇ ਮਾਤਾ ਨਾਨਕੀ ਜੀ ਕਹਿਣ ਲੱਗੇ, ਸੁਆਮੀ ਜੀ ਜਿੱਦਣ ਆਪਣੇ ਘਰ ਛੋਟਾ ਸਾਹਿਬਜ਼ਾਦਾ ਆਇਆ ਸੀ, ਤੁਸੀਂ ਕਿਹਾ ਸੀ ਕਿ ਇਹ ਮਹਾਂਬਲੀ ਹੋਵੇਗਾ, ਸੰਸਾਰ ਦਾ ਭਾਰ ਚੁੱਕੇਗਾ, ਤੇ ਗੱਦੀ ਤੁਸੀਂ ਪੋਤੇ ਨੂੰ ਦੇ ਦਿੱਤੀ ਹੈ। ਕਹਿਣ ਲੱਗੇ ਨਾਨਕੀ ਝੋਲੀ ਕਰ। ਉਦੋਂ ਗੁਰੂ ਅਰਜਨ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕ ਕੇ ਤੇ ਰੁਮਾਲ ਨਾਲ ਹੱਥ ਪੂੰਝ ਰਹੇ ਸਨ। ਕਹਿਣ ਲੱਗੇ ਝੋਲੀ ਕਰੋ। ਉਹਨਾਂ ਝੋਲੀ ਕੀਤੀ ਤੇ ਝੋਲੀ ਚ ਰੁਮਾਲ ਪਾਉਂਦਿਆਂ ਕਹਿਣ ਲੱਗੇ, ਨਾਨਕੀ ਇਹਨੂੰ ਰੁਮਾਲ ਕਰਕੇ ਨਾ ਜਾਣੀ, ਇਹ ਕਦੇ ਸੰਸਾਰ ਦੀ ਚਾਦਰ ਬਣ ਕੇ ਦੁਨੀਆ ਦਾ ਪਰਦਾ ਢੱਕੇਗਾ। ਤੇ ਤੁਸੀਂ ਇਉਂ ਕਰੋ, ਤੁਸੀਂ ਆਪਣੇ ਪੇਕੇ ਬਕਾਲੇ ਚਲੇ ਜਾਓ ਤੇ ਗੁਰਤਾ ਗੱਦੀ ਸਮੇਂ ਦੇ ਨਾਲ ਉੱਥੇ ਪਹੁੰਚ ਜਾਵੇਗੀ।
ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਦੀ ਹੁਕਮ ਦੀ ਪਾਲਣਾ ਕਰਦਿਆਂ ਮਾਤਾ ਨਾਨਕੀ ਜੀ ਆਪਣੇ ਲਾਡਲੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲੈ ਕਰਕੇ ਬਟਾਲੇ ਚਲੇ ਗਏ। ਔਰ ਇੱਕ ਵੇਰਾ ਨਹੀਂ, ਦੋ ਵੇਰਾ ਨਹੀਂ, ਦੋ ਸਾਲ ਨਹੀਂ, ਆਪਾਂ ਤਾਂ ਪੰਜ ਜਪਜੀ ਸਾਹਿਬ ਦੇ ਪਾਠ ਕਰੀ ਜੇ ਕਰ ਲਈਏ ਨਾ, ਸਾਡਾ ਤਾਂ ਪੈਰ ਧਰਤੀ ਤੇ ਲੱਗਦਾ ਨਹੀਂ। ਗਿਆਨੀ ਜੀ ਕਿਵੇਂ ਹੈ? ਅੱਜ ਪੰਜ ਜਪਜੀ ਸਾਹਿਬ ਦੇ ਪਾਠ ਕੀਤੇ ਨੇ। ਇਹ ਬਾਤ ਗਲਤ ਹੈ। ਗੁਰਮੁਖੋ, ਜਿਹੜਾ ਦਾਣਾ ਦੱਬਿਆ ਜਾਏ ਉਹ ਉਗਦਾ ਹੈ, ਜਿਹੜਾ ਦਾਣਾ ਨੰਗਾ ਰਹੇ ਉਗਦਾ ਨਹੀਂ। ਤਿੰਨ ਚਾਰ ਚੀਜ਼ਾਂ ਨੇ: ਭੋਜਨ, ਭਜਨ, ਖਜ਼ਾਨਾ, ਨਾਰੀ, ਚਾਰ ਪਰਦੇ ਕਰੀ। ਭੋਜਨ ਕਰਨਾ ਤੇ ਉਹ ਵੀ ਪਰਦੇ ਵਿੱਚ ਕਰ, ਜੇ ਪੈਸੇ ਤੇ ਇਹ ਵੀ ਪਰਦੇ 'ਚ ਰੱਖ, ਜੇ ਬੀਬੀ ਤੇ ਇਹ ਵੀ ਪਰਦੇ 'ਚ ਰਹਿ। ਤੇ ਹੁਣ ਤਾਂ ਗੱਲ ਹੋਰ ਹੀ ਗਾਂਹ ਚਲੀ ਗਈ ਕੀ ਅੱਗੇ ਤਾਂ ਬੀਬੀਆਂ ਗਲ 'ਚ ਦੁਪੱਟਾ ਪਾਉਂਦੀਆਂ ਸਨ, ਹੁਣ ਉਹਨਾਂ ਫਾਹ ਹੀ ਵੱਢ ਸੱਟਿਆ ਵੀ ਦੁਪੱਟਾ ਲੈਣਾ ਹੀ ਨਹੀਂ। ਪਹਿਲਾ ਰਿਵਾਜ ਸੀ ਕਿ ਗਲ 'ਚ ਪਾਉਂਦੀਆਂ ਸੀ, ਹੁਣ ਉਹਨਾਂ ਨੇ ਕਿਹਾ ਵੀ ਅਸੀਂ ਇਹ ਕਾਹਨੂੰ ਕੱਪੜੇ ਦੇ ਪੈਸੇ ਖਰਚੀਏ। ਦੁਕਾਨਦਾਰ ਨੂੰ ਕਹਿੰਦੇ ਵੀ ਭਰਾਵਾ ਅਸੀਂ ਦੁਪੱਟਾ ਲੈਣਾ ਨਹੀਂ, ਇਹਨੂੰ ਸਾਂਭ ਕੇ ਰੱਖ ਆਪਣੇ ਕੋਲ। ਮੈਨੂੰ ਬੜਾ ਦੁੱਖ ਹੁੰਦਾ, ਕਿਉਂ ਇਹ ਗਿਆਨੀ ਜੀ ਕਿਉਂ? ਚੁਰਾਸੀ ਦੇ ਅਟੈਕ ਤੋਂ ਥੋੜਾ ਜਿਹਾ ਤਿੰਨ ਚਾਰ ਮਹੀਨੇ ਬਾਅਦ ਮੇਰੇ ਪਿੰਡ ਸਕਿਆ ਚ ਮੌਤ ਹੋਈ। ਮੇਰੇ ਤਾਏ ਦਾ ਪੁੱਤਰ ਲੱਗਦਾ ਸੀ ਸਕਿਆ ਵਿੱਚੋਂ, ਤੇ ਉਹ ਸੰਸਕਾਰ ਕਰਨ ਚੱਲੇ ਤੇ ਤਿੰਨ ਬੀਬੀਆਂ ਦੇ ਸਿਰ ਨੰਗੇ ਤੇ ਵਾਲ ਖੁੱਲ੍ਹੇ। ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ। ਮੈਂ ਉਹ ਆਪਣੇ ਬਜ਼ੁਰਗ ਨੂੰ ਪੁੱਛਿਆ ਵੀ ਮੈਂ ਕਿਹਾ ਵੀ ਤਾਇਆ ਕੀ ਗੱਲ ਹੈ ਕਿ ਇਹ ਬੀਬੀਆਂ ਦੇ ਸਿਰ ਨੰਗੇ ਨੇ, ਵਾਲ ਖੁੱਲ੍ਹੇ ਨੇ? ਮੈਨੂੰ ਕਹਿੰਦਾ ਪੁੱਤ ਤੈਨੂੰ ਨਹੀਂ ਪਤਾ। ਮੈਂ ਕਿਹਾ ਨਹੀਂ। ਕਹਿੰਦਾ ਜਿਨ੍ਹਾਂ ਦੇ ਘਰ ਕੋਈ ਮਰ ਜਾਏ ਨਾ, ਇਹ ਸੋਗ ਦੀ ਨਿਸ਼ਾਨੀ ਵੀ ਉਹ ਬੀਬੀਆਂ ਆਪਣਾ ਸਿਰ ਨੰਗਾ ਕਰਦੀਆਂ ਤੇ ਵਾਲ ਖਿਲਾਰਦੀਆਂ ਨੇ। ਤੇ ਹੁਣ ਮੈਨੂੰ ਇਉਂ ਜਾਪਦਾ ਵੀ ਬੀਬੀਆਂ ਨੰਗਾ ਸਿਰ ਤਾਂ ਕਰਦੀਆਂ, ਵਾਲ ਤਾਂ ਖਿਲਾਰਦੀਆਂ ਵੀ ਸਾਡੇ ਘਰ ਕਿਸੇ ਨੇ ਮਰਨਾ ਨਾ ਤੇ ਪਹਿਲਾਂ ਪ੍ਰੈਕਟਿਸ ਕਰਕੇ ਵੇਖਦੀਆਂ ਵੀ ਅਸੀਂ ਉਦੋਂ ਕਿਹੋ ਜਿਹੇ ਲੱਗਣਗੀਆਂ। ਇਹ ਪਹਿਲਾਂ ਪ੍ਰੈਕਟਿਸ ਕਰਦੀਆਂ ਨੇ, ਪ੍ਰੈਕਟਿਸ ਕਰਦੀਆਂ ਸਾਡੇ ਘਰ ਮਰਿਆ ਨਾ ਉਹਨੂੰ ਫਿਰ ਕਿਹੋ ਜਿਹਾ ਬੜਾ ਬੇੜਾ ਕਰ ਜਾਏ। ਅਸੀਂ ਕਹਿੰਦੇ ਸਾਂ ਬੀਬੀ ਦਾ ਸਿਰ ਨੰਗਾ ਹੋ ਗਿਆ, ਇਹ ਰੰਡੀ ਹੋ ਗਈ, ਤੇ ਪਤੀ ਜਿਉਂਦਾ ਹੈ, ਤੇ ਇਹ ਆਪਣੇ ਆਪ ਰੰਡੀ ਸਮਝਦੀ ਹੈ, ਘਰ ਵਾਲੇ ਨੂੰ ਕਹਿੰਦੀ।